ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਸਫਰੇ ਸ਼ਹਾਦਤ ਦਾ ਚੌਥਾ ਭਾਗ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਾਛੀਵਾੜੇ ਦੇ ਜੰਗਲ ਵਿੱਚ ਰਾਤ ਗੁਜ਼ਾਰੀ। ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਮੋਰਿੰਡੇ ਦੀ ਕੋਤਵਾਲੀ ਵਿੱਚ ਰਾਤ ਗੁਜ਼ਾਰੀ। ਅੱਠ ਪੋਹ ਦੀ ਰਾਤ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਗਲੇ ਦਿਨ ਆਪ ਜੰਗ ਦੇ ਮੈਦਾਨ ਵਿੱਚ ਨਿਤਰਨ ਦਾ ਫੈਸਲਾ ਕੀਤਾ ਸੀ, ਪਰ ਉੱਥੇ ਮੌਜੂਦ ਸਿੰਘ ਨਹੀਂ ਸਨ ਚਾਹੁੰਦੇ ਕਿ ਗੁਰੂ ਜੀ ਆਪ ਜੰਗ ਦੇ ਮੈਦਾਨ ਵਿੱਚ ਜਾਣ। ਉਹ ਚਾਹੁੰਦੇ ਸਨ ਕਿ ਗੁਰੂ ਜੀ ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲ ਜਾਣ ਅਤੇ ਖੇਰੂ ਖੇਰੂ ਹੋਏ ਸਿੱਖਾਂ ਨੂੰ ਇਕੱਠੇ ਕਰਕੇ ਫਿਰ ਤੋਂ ਪੰਥ ਦੀ ਚੜ੍ਹਦੀ ਕਲਾ ਕਰ ਦੇਣ। ਇਸ ਲਈ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਸੰਗਤ ਸਿੰਘ ਜੀ ਅਤੇ ਭਾਈ ਸੰਤ ਸਿੰਘ ਜੀ ਨੇ ਪੰਜ ਪਿਆਰਿਆਂ ਦੇ ਰੂਪ ਵਿੱਚ ਗੁਰੂ ਜੀ ਨੂੰ ਹੁਕਮ ਕੀਤਾ ਕਿ ਤੁਸੀਂ ਗੜ੍ਹੀ ਛੱਡ ਕੇ ਚਲੇ ਜਾਵੋ ਅਤੇ ਸਿੱਖਾਂ ਦੀ ਰਹਿਮ ਰਹਿਨੁਮਾਈ ਕਰੋ। ਪੰਜ ਪਿਆਰਿਆਂ ਦੇ ਹੁਕਮ ਦਾ ਪਾਲਣ ਕਰਦੇ ਹੋਏ ਗੁਰੂ ਜੀ ਨੇ ਗੜ੍ਹੀ ਛੱਡ ਜਾਣ ਦੇ ਫੈਸਲਾ ਕੀਤਾ। ਉਹਨਾਂ ਨੇ ਆਪਣੀ ਦਸਤਾਰ ਅਤੇ ਕਲਗੀ ਭਾਈ ਸੰਗਤ ਸਿੰਘ ਜੀ ਨੂੰ ਬਖਸ਼ ਦਿੱਤੀ। ਉਹਨਾਂ ਨੇ ਆਪਣੇ ਤੀਰ ਭਾਈ ਸੰਗਤ ਸਿੰਘ ਜੀ ਅਤੇ ਭਾਈ ਸੰਤ ਸਿੰਘ ਜੀ ਨੂੰ ਸੌਂਪ ਕੇ ਕਿਹਾ ਕਿ ਤੁਸੀਂ ਇਹ ਤੀਰ ਮੁਗਲ ਫੌਜਾਂ ਤੇ ਚਲਾਉਂਦੇ ਰਹਿਣਾ ਹੈ। ਭਾਈ ਰਾਮ ਸਿੰਘ, ਭਾਈ ਕੇਹਰ ਸਿੰਘ, ਭਾਈ ਸੰਤੋਖ ਸਿੰਘ ਅਤੇ ਭਾਈ ਦੇਵਾ ਸਿੰਘ ਜੀ ਨੂੰ ਕਿਹਾ ਕਿ ਤੁਸੀਂ ਬੁਰਜਾਂ ਵਿੱਚੋਂ ਮੁਗਲ ਫੌਜ ਤੇ ਹਮਲੇ ਕਰਦੇ ਰਹਿਣਾ ਹੈ। ਗੁਰੂ ਜੀ ਨੇ ਅੱਧੀ ਰਾਤ ਤੋਂ ਬਾਅਦ ਗੜ੍ਹੀ ਉੱਪਰੋਂ ਲਲਕਾਰ ਕੇ ਕਿਹਾ ਕਿ ਹਿੰਦ ਦਾ ਪੀਰ, ਸਿੱਖਾਂ ਦਾ ਗੁਰੂ ਚੱਲਿਆ ਹੈ, ਜੇ ਰੋਕ ਸਕਦੇ ਹੋ ਤਾਂ ਰੋਕ ਲਓ। ਗੁਰੂ ਜੀ ਦੀ ਗਰਜਵੀਂ ਆਵਾਜ਼ ਸੁਣ ਕੇ ਮੁਗਲ ਸੈਨਾ ਵਿੱਚ ਭਾਜੜ ਪੈ ਗਈ ਸੀ। ਉਹ ਹਨੇਰੇ ਵਿੱਚ ਹਥਿਆਰ ਲੈ ਕੇ ਇੱਧਰ ਉੱਧਰ ਦੌੜ ਰਹੇ ਸਨ। ਗੁਰੂ ਗੋਬਿੰਦ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਤੇ ਭਾਈ ਮਾਨ ਸਿੰਘ ਜੀ ਗੜ੍ਹੀ ਵਿੱਚੋਂ ਨਿਕਲ ਕੇ ਮੁਗਲ ਸੈਨਾ ਵਿੱਚ ਜਾ ਵੜੇ ਸਨ। ਮੁਗਲ ਸੈਨਾ ਨੇ ਰਾਤ ਦੇ ਹਨੇਰੇ ਵਿੱਚ ਆਪਣੇ ਸੈਨਿਕ ਹੀ ਵੱਢ ਦਿੱਤੇ ਸਨ। ਗੁਰੂ ਜੀ ਅਤੇ ਤਿੰਨੋਂ ਸਿੰਘ ਵੱਖੋ ਵੱਖ ਦਿਸ਼ਾਵਾਂ ਵਿੱਚ ਚਲੇ ਗਏ ਸਨ। ਪੌ ਫਟਾਲੇ ਨਾਲ ਗੁਰੂ ਜੀ ਕਿੱਲੀ ਪਿੰਡ ਪਹੁੰਚ ਗਏ ਸਨ। ਉੱਥੇ ਅਲਫੂ ਅਤੇ ਗਾਮੂ ਗੁੱਜਰ ਮੱਝਾਂ ਚਰਾਏ ਚਰਾ ਰਹੇ ਸਨ। ਉਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪਛਾਣ ਕੇ ਰੌਲਾ ਪਾ ਦਿੱਤਾ। ਗੁਰੂ ਜੀ ਨੇ ਉਹਨਾਂ ਨੂੰ ਪੰਜ ਪੰਜ ਮੋਹਰਾਂ ਦੇ ਕੇ ਚੁੱਪ ਰਹਿਣ ਲਈ ਕਿਹਾ, ਪਰ ਉਹ ਰੌਲਾ ਪਾਉਣੋਂ ਨਹੀਂ ਹਟੇ ਤਾਂ ਗੁਰੂ ਜੀ ਨੇ ਅਲਫੂ ਗੁੱਜਰ ਦੇ ਆਪਣੀ ਕਿਰਪਾਨ ਨਾਲ ਦੋ ਟੋਟੇ ਕਰ ਦਿੱਤੇ। ਇਹ ਦੇਖ ਕੇ ਗਾਮੂ ਗੁੱਜਰ ਦੌੜ ਪਿਆ ਸੀ। ਗੁਰੂ ਜੀ ਨੇ ਉਸ ਨੂੰ ਵੀ ਆਪਣੀ ਕਿਰਪਾਨ ਦੀ ਭੇਟ ਚੜ੍ਹਾ ਦਿੱਤਾ ਸੀ। ਗੁਰੂ ਜੀ ਦਾ ਜੋੜਾ ਚਮਕੌਰ ਸਾਹਿਬ ਹੀ ਰਹਿ ਗਿਆ ਸੀ। ਗੁਰੂ ਜੀ ਨੰਗੇ ਪੈਰੀਂ ਹੀ ਚੱਲ ਰਹੇ ਸਨ। ਉਹਨਾਂ ਦੇ ਪੈਰਾਂ ਵਿੱਚ ਬਹੁਤ ਕੰਡੇ ਲੱਗੇ ਹੋਏ ਸਨ ਅਤੇ ਚੋਲਾ ਵੀ ਲੀਰੋ ਲੀਰ ਹੋ ਗਿਆ ਸੀ। ਗੁਰੂ ਜੀ ਪਿੰਡ ਬਹਿਲੋਲਪੁਰ ਪਹੁੰਚੇ ਤਾਂ ਵੇਖਿਆ ਕਿ ਉੱਥੇ ਦੇ ਜਗੀਰਦਾਰ ਤੁਰਕਾਂ ਦੇ ਸੂਹੀਏ ਹਨ। ਇਸ ਲਈ ਗੁਰੂ ਜੀ ਨੇ ਇੱਕ ਜੰਡ ਦੇ ਦਰਖਤ ਹੇਠ ਆਰਾਮ ਕੀਤਾ। ਉੱਥੋਂ ਅੱਗੇ ਚੂਹੜਪੁਰ ਪਿੰਡ ਵਿੱਚ ਇੱਕ ਬੇਰੀਆਂ ਦੀ ਝਿੜੀ ਵਿੱਚ ਪਹੁੰਚ ਗਏ। ਉੱਥੇ ਗੁਰੂ ਜੀ ਨੇ ਬੇਰ ਅਤੇ ਮਲੇ ਖਾਧੇ ਸਨ। ਉੱਥੇ ਇੱਕ ਫਕੀਰ ਰਹਿੰਦਾ ਸੀ, ਜਿਸ ਦੇ ਮਨ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਦੀ ਤਾਂਘ ਰਹਿੰਦੀ ਸੀ। ਉਹ ਗੁਰੂ ਜੀ ਦੇ ਦਰਸ਼ਨ ਕਰਕੇ ਬਹੁਤ ਖੁਸ਼ ਹੋਇਆ। ਅੱਗੇ ਜਾ ਕੇ ਗੁਰੂ ਜੀ ਨੇ ਰਾਤ ਮਾਛੀਵਾੜੇ ਦੇ ਜੰਗਲ ਵਿੱਚ ਬਤੀਤ ਕੀਤੀ ਸੀ ਅਤੇ ਉੱਥੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਸ਼ਬਦ ਦਾ ਉਚਾਰਨ ਕੀਤਾ ਸੀ। ਉਧਰ ਚਮਕੌਰ ਦੀ ਗੜ੍ਹੀ ਵਿੱਚ ਬਾਕੀ ਬਚੇ ਸਿੰਘ ਵੀ ਬੜੀ ਬਹਾਦਰੀ ਨਾਲ ਮੁਗਲ ਸੈਨਾ ਨਾਲ ਜੂਝਦੇ ਹੋਏ ਸ਼ਹੀਦ ਹੋ ਗਏ ਸਨ। ਦੂਜੇ ਪਾਸੇ ਨੌ ਪੋਹ ਨੂੰ ਜਦ ਗਨੀ ਖਾਂ ਅਤੇ ਮਨੀ ਖਾਂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਪੈਦਲ ਹੀ ਲਿਜਾ ਰਹੇ ਸਨ, ਜਦ ਉਹ ਗੁਰਦੁਆਰਾ ਰੱਥ ਸਾਹਿਬ ਦੇ ਅਸਥਾਨ ਦੇ ਕੋਲ ਆਏ ਤਾਂ ਇੱਕ ਆਦਮੀ ਨੇ ਉਹਨਾਂ ਨੂੰ ਪਛਾਣ ਲਿਆ। ਉਹ ਮੁਗਲ ਫੌਜ ਤੋਂ ਡਰਦਾ ਉਹਨਾਂ ਦੀ ਸੇਵਾ ਤਾਂ ਨਹੀਂ ਕਰ ਸਕਦਾ ਸੀ, ਪਰ ਫਿਰ ਵੀ ਉਸ ਦੇ ਮਨ ਵਿੱਚ ਉਹਨਾਂ ਦੀ ਸੇਵਾ ਕਰਨ ਦਾ ਫੁਰਨਾ ਬਣਿਆ ਤਾਂ ਪਰਮੇਸ਼ਰ ਨੇ ਉਸ ਨੂੰ ਸੋਝੀ ਬਖਸ਼ ਦਿੱਤੀ। ਉਸ ਨੇ ਗਨੀ ਖਾਂ ਅਤੇ ਮਨੀ ਖਾਂ ਨੂੰ ਕਿਹਾ ਕਿ ਤੁਸੀਂ ਸ੍ਰੀ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਅਤੇ ਬੱਚਿਆਂ ਨੂੰ ਤੋਰ ਕੇ ਲਿਜਾ ਰਹੇ ਹੋ। ਸਿੰਘ ਇੰਨੇ ਦਲੇਰ ਹਨ ਕਿ ਜੇ ਇੱਕ ਵੀ ਸਿੰਘ ਨੇ ਰਸਤੇ ਵਿੱਚ ਇਹਨਾਂ ਨੂੰ ਪਛਾਣ ਲਿਆ ਤਾਂ ਉਹ ਤੁਹਾਡੇ ਕੋਲੋਂ ਮਾਤਾ ਜੀ ਅਤੇ ਬੱਚਿਆਂ ਨੂੰ ਬੜੀ ਆਸਾਨੀ ਨਾਲ ਆਜ਼ਾਦ ਕਰਾ ਲੈਣਗੇ। ਮੈਂ ਵਿਆਹਾਂ ਵਿੱਚ ਰੱਥ ਲਿਜਾਂਦਾ ਹਾਂ, ਮੇਰੇ ਕੋਲ ਇੱਕ ਸੁੰਦਰ ਰੱਥ ਹੈ, ਇਸ ਲਈ ਤੁਸੀਂ ਮੇਰੇ ਕੋਲੋਂ ਰੱਥ ਲੈ ਜਾਵੋ ਅਤੇ ਮਾਤਾ ਜੀ ਅਤੇ ਬੱਚਿਆਂ ਨੂੰ ਉਸ ਵਿੱਚ ਬਿਠਾ ਲਵੋ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ। ਗਨੀ ਖਾਂ ਅਤੇ ਮਨੀ ਖਾਂ ਨੇ ਉਸ ਦੀ ਗੱਲ ਮੰਨ ਕੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਉਸ ਦੇ ਰੱਥ ਵਿੱਚ ਬਿਠਾ ਲਿਆ। ਉਹ ਰੱਥ ਨੂੰ ਮਟਿਲ ਮੋਰਿੰਡੇ ਕੋਤਵਾਲੀ ਲੈ ਗਏ ਸਨ। ਭਾਵੇਂ ਕੋਤਵਾਲੀ ਵਿੱਚ ਕੈਦੀਆਂ ਨੂੰ ਭੋਜਨ ਖਵਾਉਣ ਅਤੇ ਗਰਮ ਕੱਪੜੇ ਦੇਣ ਦਾ ਹੁਕਮ ਸੀ, ਪਰ ਫਿਰ ਵੀ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਭੁੱਖਣ ਭਾਣੇ ਬਿਨਾਂ ਕੱਪੜੇ ਤੋਂ ਕੋਤਵਾਲੀ ਵਿੱਚ ਰੱਖਿਆ। ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੇ ਇੰਨੀ ਠੰਡੀ ਰਾਤ ਕੋਤਵਾਲੀ ਵਿੱਚ ਫਰਸ਼ ਤੇ ਹੀ ਗੁਜ਼ਾਰੀ ਸੀ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਤੁਸੀਂ ਇਹ ਸਾਖੀ ਅੱਗੇ ਹੋਰ ਸੰਗਤ ਵਿੱਚ ਸ਼ੇਅਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।